ਸੁਹੇਲ ਕਾਸਿਮ ਮੀਰ, ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਬਟਾਲਾ ਵੱਲੋਂ ਜਿੱਥੇ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ, ਸ਼੍ਰੀ ਗੁਰਪ੍ਰਤਾਪ ਸਹੋਤਾ ਸੀਐਸਐਸ ਐਸਪੀਡੀ ਬਟਾਲਾ ਦੀਆਂ ਹਦਾਇਤਾਂ ਤੇ ਸ਼੍ਰੀ ਵਿਪਿਨ ਕੁਮਾਰ ਡੀਐਸਪੀ ਸ਼੍ਰੀ ਫਤਿਹਗੜ੍ਹ ਚੂੜੀਆਂ ਦੀ ਨਿਗਰਾਨੀ ਹੇਠ ਐਸਐਚਓ ਘਣੀਏ ਕੇ ਬਾਂਗਰ ਕੀ ਅਗਵਾਈ ਹੇਠ ਥਾਣਾ ਘਣੀਏ ਕੇ ਬਾਂਗਰ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਸੁਖਨੂਰ ਸਿੰਘ ਉਰਫ ਸੂਬਾ ਹਰਪਾਲ ਤੇ ਸਰਵਣ ਸਿੰਘ ਉਰਫ ਜੀਵਨ ਫੌਜੀ ਤੇ ਗੈਂਗ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਨਾਜਾਇਜ਼ ਅਸਲਾ ਬਰਾਮਦ ਕਰਨ ਵਿੱਚ ਉਹਨਾਂ ਨੂੰ ਸਫਲਤਾ ਮਿਲੀ ਹੈ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੀ ਰਹਿਨੁਮਾਈ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਿਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ਨਾਕਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ 'ਚ ਹਥਿਆਰ ਵੀ ਬਰਾਮਦ ਕਰ ਲਏ। ਬੇਸਿਕਲੀ 2 ਅਪ੍ਰੈਲ ਨੂੰ ਜਿਹੜਾ ਸਾਡਾ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਹੈ, ਉੱਥੇ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ based on both human int and technical input ਸੀਗੀ। ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ, ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ। ਉਹਦੇ 'ਚ ਇੱਕ ਦਾ ਨਾਮ ਸੀਗਾ ਅਬੀ ਮਸੀਹ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀਹ। ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ। ਜਦੋਂ ਇਹ ਰਿਕਵਰੀ ਹੋਈ, ਇਨੀਸ਼ੀਅਲੀ ਅਸੀਂ ਆਰਮਸ ਐਕਟ ਦੇ ਵਿੱਚ ਪਰਚਾ ਦੇਤਾ। ਤਾਂ ਡਿਊਰਿੰਗ ਪੁੱਛਗਿੱਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ, ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਨਸਪੀਰੇਸੀ ਸਾਹਮਣੇ ਆਈ। ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ, ਤਾਂ ਉਸ ਦੁਕਾਨਦਾਰ ਦੇ ਉੱਤੇ ਇੱਕ ਬਾਹਰ ਬੈਠਾ ਇੱਕ ਕ੍ਰਿਮੀਨਲ ਹੈ ਜੀਵਨ ਫੌਜੀ, ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਔਰ ਐਕਸਟੋਰਸ਼ਨ ਦੇ ਪੈਸੇ ਮੰਗਦਾ ਸੀਗਾ। ਤਾਂ ਐਤਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ, ਤਿੰਨ ਮੁਕੱਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ। ਇੱਕ 89 ਨੰਬਰ ਮੁਕੱਦਮਾ 2023 ਦਾ, ਇੱਕ 41 ਨੰਬਰ ਮੁਕੱਦਮਾ ਹੈ 2024 ਦਾ, ਇੱਕ 96 ਇਹ ਵੀ 2024 ਦਾ। ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ। ਤਾਂ ਚੌਥੀ ਵਾਰੀ ਜੀਵਨ ਫੌਜੀ ਨੇ ਇਹ ਸ਼ਡਯੰਤਰ ਰਚਾ ਸੀਗਾ। ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ, ਉਹਨੂੰ ਰੋਪ ਇਨ ਕੀਤਾ ਸੀਗਾ। ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ, ਇੱਕ ਸ਼ੂਟਿੰਗ ਮੋਡਿਊਲ ਦੇ ਦਿਓ। ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ, ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ to carry out shooting at the shop. ਤਾਂ ਜਦੋਂ ਇਹ ਫੜੇ ਗਏ, ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ, ਤਾਂ ਕਿ ਇੰਸਟਾਗ੍ਰਾਮ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ। ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ, ਬਾਅਦ ਚ ਹਥਿਆਰ ਵੀ ਬਰਾਮਦ ਹੋਏ, ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ, ਉਹਦੇ ਕੋਲੋਂ ਲੈ ਲਿਆ ਸੀਗਾ। ਉਹ ਗਗਨਦੀਪ ਇੱਕ ਜਦੋਂ ਬਾਅਦ ਚ ਗ੍ਰਿਫਤਾਰ ਹੋਇਆ, ਉਹ 'ਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ ਜੀਵਨ ਫੌਜੀ ਦੇ, ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ। ਤਾਂ ਜੀਵਨ ਫੌਜੀ ਦੇ ਕਹਿਣ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ, ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ, ਤਫਤੀਸ਼ ਕਰਦੇ ਹੋਏ, ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ, ਉਹਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨੇ 2 ਅਪ੍ਰੈਲ ਨੂੰ ਉਸ ਦੁਕਾਨ ਤੇ ਉੱਤੇ ਜਾ ਕੇ ਰੇਕੀ ਕੀਤੀ ਸੀਗੀ। This is one day before the visit of Honourable Governor. ਤਾਂ ਇਹ ਬਹੁਤ ਚੰਗਾ ਕੰਮ ਹੋਇਆ। ਤਾਂ ਆਪਰੇਸ਼ਨ ਨੂੰ ਓਵਰਆਲ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸਾਹਿਬ, ਡੀਐਸਪੀ ਫਤਿਹਗੜ੍ਹ ਚੂੜੀਆਂ, ਇਵਨ ਜਿਹੜੀ ਸਾਡੀ ਡੇਰੇ ਵਾਲੀ ਟੀਮ ਹੈ, DSP concerned and SHO concerned, ਉਹ ਵੀ ਇਹਦੇ 'ਚ ਸ਼ਾਮਿਲ ਸੀਗੇ, ਸਾਡਾ ਜਿਹੜਾ ਸੀਆਈਏ ਸਟਾਫ ਹੈ। ਤਾਂ ਇਹਦੇ 'ਚ ਹੁਣ ਤੱਕ ਜਿਹੜੀ ਰਿਕਵਰੀਜ਼ ਹੋਈਆਂ ਹੈ, ਦੋ ਪਿਸਟਲ ਅਸੀਂ ਇਹਦੇ 'ਚ ਰਿਕਵਰ ਕਰ ਲਏ ਹੈ, ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੌਂਦ ਵੀ ਬਰਾਮਦ ਹੋਏ ਹੈ। ਤਾਂ ਪਰਚਾ ਜਿਹੜਾ ਸ਼ੁਰੂ 'ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ, ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀਐਨਐਸ ਦੇ, 55, 61 ਸਬਸੈਕਸ਼ਨ 2, ਸੈਕਸ਼ਨ 3 ਸਬਸੈਕਸ਼ਨ 5 ਔਰ 111 ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀਐਨਐਸ ਦੇ ਵਿੱਚ, ਉਹ ਅਸੀਂ ਇਹਦੇ 'ਚ ਇਨਵੋਕ।